ਬਾਬੇ ਨਾਨਕ ਤੋਂ ਸਿੱਖੀ ਹੈ ਕਿਰਤ ਕਰਨੀ, ਇੱਕ ਗੁਰੂ ਘਰੇ ਹਾਜ਼ਰੀ ਜ਼ਰੂਰ ਭਰਨੀ। ਇਸ ਵਾਕ 'ਤੇ ਚੱਲਦੇ ਹੋਇਆਂ ਬਾਈ ਜੀ ਹੋਰਾਂ ਨੇ ਆਹ ਕੰਮ ਸ਼ੁਰੂ ਕੀਤਾ। ਬਾਈ ਜੀ ਅਸੀਂ ਖੜ੍ਹੇ ਹੋਏ ਹਾਂ ਜੀ ਲੰਡੇ ਰੋਡੇ ਕਾਲਜ ਕੋਲੇ, ਜ਼ਿਲ੍ਹਾ ਮੋਗਾ ਦੇ ਵਿੱਚ, ਸਮਾਲਸਰ ਪਿੰਡ, ਜੋ ਕਿ ਮੋਗਾ ਰੋਡ 'ਤੇ ਹੈਗਾ, ਕੋਟਕਪੂਰਾ ਤੋਂ ਮੋਗਾ ਰੋਡ 'ਤੇ। ਉੱਥੇ ਬਾਈ ਜੀ ਆਪਣੀ ਜਿਹੜੀ ਆਹ ਬਰੋ ਪੀਜ਼ਾ ਪੁਆਇੰਟ ਲਾਉਂਦੇ ਆ। ਬਾਈ ਜੀ ਇਹਨਾਂ ਨੇ ਸਾਰੀ ਤਿਆਰ ਕਰਾਈ ਆ ਇਹ ਦੁਕਾਨ ਆ ਜਿਹੜੀ ਇੱਕ ਬੱਸ ਦੇ ਰੂਪ ਦੇ ਵਿੱਚ, ਅਤੇ ਕਮ ਸੇ ਕਮ ਚਾਲੀ ਪ੍ਰਕਾਰ ਦਾ ਬਾਈ ਜੀ ਅਰੇ ਇਹ ਕੰਮ ਇੱਥੇ ਫਾਸਟ ਫੂਡ ਤਿਆਰ ਕਰਦੇ ਆ। ਬਾਈ ਕਹਿੰਦੇ ਬਹੁਤ ਵਧੀਆ ਆਮਦਨ ਹੈ ਇਹਦੇ ਵਿੱਚ, ਅਤੇ ਬਾਈ ਕਹਿੰਦੇ ਆਪਾਂ ਬਾਹਰਲੇ ਦੇਸ਼ ਨਹੀਂ ਗਏ ਦੂਜੇ ਲੋਕਾਂ ਵਾਂਗੂ, ਉਹੀ ਵੀਹ ਪੱਚੀ ਲੱਖ ਰੁਪਈਆ ਉਹੀ ਇਸ ਕੰਮ 'ਤੇ ਅਸੀਂ ਲਾਇਆ, ਇੱਦੋਂ ਘੱਟ ਹੀ ਬਾਈ ਜੀ ਸਾਡੇ ਕਹਿੰਦੇ ਸਾਡੇ ਪੈਸੇ ਲੱਗੇ ਹੈਗੇ, ਅਤੇ ਚੰਗੀ ਕਮਾਈ ਹੁੰਦੀ ਆ ਆਪਣੇ ਮਾਂ ਪਿਓ ਕੋਲੇ ਰਹਿ ਕੇ ਜਿਹੜੀ ਇਹ ਕਮਾਈ ਅਸੀਂ ਕਰਨੀ ਹੈ। ਬਾਈ ਜੀ ਦਾ ਸਾਨੂੰ ਬਹੁਤ ਵਧੀਆ ਇਹ ਕੰਮ ਲੱਗਿਆ ਅਤੇ ਬਹੁਤ ਮਿਲ ਵਰਤਣ ਵਾਲੇ ਬੰਦੇ ਆ। ਕਮ ਸੇ ਕਮ ਦੋ ਸੌ ਕਹਿੰਦੇ ਸਾਡਾ ਪੱਕਾ ਗਾਹਕ ਆ ਬਾਈ ਜੀ। ਏ ਟੂ ਜ਼ੈਡ ਕੌਫੀ ਤੋਂ ਲੈ ਕੇ ਬਾਕੀ ਫਾਸਟ ਫੂਡ ਸਾਰਾ, ਬਰਗਰ, ਚਿੱਲੀ ਅਤੇ ਨੋਨ ਵੈਜ ਸਭ ਕੁਝ ਬਾਈ ਜੀ ਤਿਆਰ ਕਰਦੇ। ਅਤੇ ਨਾਲ ਹੀ ਛੱਤੀ ਸੌ ਫੋਰਡ ਤੁਸੀਂ ਦੇਖਿਆ ਨਾ, ਮੋਡੀਫਿਕੇਸ਼ਨ ਕਰਾ ਕੇ ਬਾਈ ਨੇ ਪੂਰੇ ਟੌਪ ਦਾ ਕੰਮ ਕੀਤਾ। ਤਿੰਨ ਵਰਕਰ ਇਹਦੇ ਨਾਲ ਕੰਮ ਕਰਦੇ ਬਾਈ ਦੇ। ਵਿੱਚ ਹੀ ਜਿਹੜਾ ਸਾਰਾ ਓਵਨ ਲੱਗਿਆ ਹੋਇਆ, ਜਿਹੜਾ ਨਾਲ ਦੀ ਨਾਲ ਪੀਜ਼ਾ, ਬਰਗਰ ਸਭ ਕੁਝ ਤਿਆਰ ਕਰਕੇ ਦਿੰਦੇ ਆ। ਸਾਰਾ ਕੁਝ ਬਾਈ ਜੀ ਬਹੁਤ ਸਫਾਈ ਦੇ ਨਾਲ ਕੀਤਾ ਜਾਂਦਾ। ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਹੈ ਨਾ ਇਹ ਤਿਆਰ ਕੀਤੀ ਹੋਈ ਹੈ ਟਰੋਲੀ, ਜੋ ਕਿ ਇੱਕ ਟਰੈਕਟਰ ਦੇ ਮਗਰ ਪਾ ਕੇ, ਜੋ ਕਿ ਦੇਸੀ ਲੁੱਕ ਦੇ ਤੌਰ 'ਤੇ ਜਿਹੜੇ ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਆ ਬਾਈ ਜੀ, ਜਿਹੜੇ ਬਾਹਰਲੇ ਦੇਸ਼ ਜਾਂਦੇ ਆਖਦੇ ਆ ਵੀ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ। ਸਾਨੂੰ ਤਾਂ ਇਹ ਬਾਈ ਜੀ ਬਹੁਤ ਵਧੀਆ ਲੱਗੇ। ਜਦੋਂ ਵੀ ਤੁਸੀਂ ਕੋਟਕਪੂਰਾ ਤੋਂ ਮੋਗੇ ਜਾਂ ਮੋਗੇ ਤੋਂ ਕੋਟਕਪੂਰਾ ਆਉਣੇ ਹੋ, ਤਾਂ ਹਰ ਰੋਜ਼ ਸ਼ਾਮ ਨੂੰ ਪੰਜ ਵਜੇ, ਚਾਰ ਵਜੇ ਬਾਈ ਜੀ ਇੱਥੇ ਜਿਹੜੀ ਇਹ ਲਾਉਂਦੇ ਆ ਆਪਣੀ ਸਟਾਲ ਆ, ਜਿਹੜੀ ਇਹ ਬੱਸ ਬਣਾਈ ਹੋਈ ਹੈ ਜੀ, ਅਤੇ ਬਹੁਤ ਸੋਹਣਾ ਕੰਮ ਕਰਦੇ ਬਾਈ ਜੀ। ਅਤੇ ਅਸੀਂ ਵੀ ਇਹਨਾਂ ਤੋਂ ਬਹੁਤ ਵਧੀਆ ਫਾਸਟ ਫੂਡ ਲੈ ਕੇ ਖਾਧਾ ਅਤੇ ਬਹੁਤ ਸਾਨੂੰ ਵਧੀਆ ਲੱਗਿਆ। ਅਤੇ ਬਾਈ ਨੇ ਆ ਦੇਖੋ ਪਿੱਛੇ ਵੀ ਲਿਖਾਇਆ ਹੋਇਆ ਜੀ, ਬਾਬੇ ਨਾਨਕ ਤੋਂ ਸਿੱਖੀ ਹੈ ਕਿਰਤ ਕਰਨੀ, ਇੱਕ ਗੁਰੂ ਘਰੇ ਹਾਜ਼ਰੀ ਜ਼ਰੂਰ ਭਰਨੀ। ਅਸੀਂ ਇਹਨਾਂ ਨੂੰ ਵਧਾਈਆਂ ਵੀ ਦਿੱਤੀਆਂ ਇਸ ਕੰਮ ਵਾਸਤੇ। ਤੁਹਾਨੂੰ ਕਿਵੇਂ ਲੱਗਿਆ ਕੰਮ ਇਹ ਜ਼ਰੂਰ ਦੱਸਿਓ ਬਾਈ ਜੀ।